ਪੰਜਾਬ ਦੀ ਇੱਕ ਹੋਰ ਧੀ ਨਵਦੀਪ ਕੌਰ ਥਿਆੜਾ ਨੇ ਇਟਲੀ ਵਿੱਚ ਡਾਕਟਰੇਟ ਦੀ ਡਿਗਰੀ ਇੱਕ ਸੌ ਦਸ ਵਿੱਚੋਂ ਇੱਕ ਸੌ ਦਸ ਅੰਕ ਪ੍ਰਾਪਤ ਕਰਕੇ ਵਧਾਇਆ ਮਾਪਿਆਂ ਅਤੇ ਭਾਈਚਾਰੇ ਦਾ ਮਾਣ। ਇਟਲੀ ਦੇ ਭਾਰਤੀ ਬੱਚਿਆਂ ਨੇ ਵਿੱਦਿਅਕ ਖੇਤਰਾਂ ਵਿੱਚ ਜਿਸ ਤਰ੍ਹਾਂ ਕਾਮਯਾਬੀ ਦੀ ਧੁੰਮ ਮਚਾਉਂਦਿਆਂ ਮਾਪਿਆਂ ਸਮੇਤ ਭਾਰਤ ਦਾ ਨਾਮ ਚੁਫੇਰੇ ਰੁਸ਼ਨਾਇਆ ਹੈ, ਉਹ ਆਪਣੇ ਆਪ ਵਿੱਚ ਇੱਕ ਇਤਿਹਾਸਕ ਮਿਸਾਲ ਹੈ। ਇਸ ਸ਼ਲਾਘਾਯੋਗ ਕਾਰਜ ਵਿੱਚ ਹੁਣ ਇੱਕ ਨਾਮ ਪੰਜਾਬ ਦੀ ਹੋਣਹਾਰ ਤੇ ਮਾਪੇ ਪਰਮਿੰਦਰ ਸਿੰਘ ਥਿਆੜਾ, ਪਰਮਜੀਤ ਕੌਰ ਥਿਆੜਾ ਦੀ ਲਾਡਲੀ ਧੀ ਨਵਦੀਪ ਕੌਰ ਥਿਆੜਾ ਦਾ ਜੁੜ ਗਿਆ ਹੈ, ਜਿਸ ਨੇ ਰਿਜੋ ਐਮੀਲੀਆ ਮੋਦਨਾ ਦੀ ਯੂਨੀਵਰਸਿਟੀ ਤੋਂ ਡਾਕਟਰੇਟ ਦੀ ਡਿਗਰੀ ਪਹਿਲੇ ਨੰਬਰ ਵਿੱਚ ਇੱਕ ਸੌ ਦਸ ਵਿੱਚੋਂ ਇੱਕ ਸੌ ਦਸ ਅੰਕ ਪ੍ਰਾਪਤ ਕਰਕੇ ਇੱਕ ਵਾਰ ਫਿਰ ਪ੍ਰਮਾਣਿਤ ਕਰ ਦਿੱਤਾ ਹੈ ਕਿ ਪੰਜਾਬ ਦੀਆਂ ਧੀਆਂ ਵਿੱਦਿਅਕ ਖੇਤਰ ਵਿੱਚ ਕਿਸੇ ਤੋਂ ਘੱਟ ਨਹੀਂ ਹਨ। ਨਵਦੀਪ ਕੌਰ, ਉਮਰ ਪੱਚੀ ਸਾਲ, ਜਿਸ ਦਾ ਜਨਮ ਪਿੰਡ ਸੀਕਰੀ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਵਿੱਚ ਹੋਇਆ, ਮਹਿਜ਼ ਚਾਰ ਸਾਲ ਦੀ ਸੀ ਤਾਂ ਪੰਜਾਬ ਤੋਂ ਪਰਿਵਾਰ ਨਾਲ ਸੰਨ ਦੋ ਹਜ਼ਾਰ ਚਾਰ ਵਿੱਚ ਇਟਲੀ ਆ ਗਈ। ਉਸ ਨੇ ਆਪਣੀ ਸਾਰੀ ਪੜ੍ਹਾਈ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਦੀ ਪੜ੍ਹਾਈ ਹੋਣਹਾਰ ਵਿਦਿਆਰਥੀਆਂ ਵਜੋਂ ਇਟਲੀ 'ਚ ਕੀਤੀ। ਇਟਾਲੀਅਨ ਇੰਡੀਅਨ ਪ੍ਰੈਸ ਕਲੱਬ ਨਾਲ ਗੱਲਬਾਤ ਕਰਦੇ ਹੋਏ ਨਵਦੀਪ ਕੌਰ ਨੇ ਦੱਸਿਆ ਕਿ ਉਸ ਦੀ ਮੁੱਢ ਤੋਂ ਹੀ ਪੜ੍ਹਾਈ ਵਿੱਚ ਬਹੁਤ ਰੁਚੀ ਸੀ ਤੇ ਇਸ ਰੁਚੀ ਦੀ ਵੇਲ ਨੂੰ ਅੱਜ ਵੱਡਾ ਦਰਖਤ ਬਣਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਉਸ ਦੇ ਮਾਪਿਆਂ ਨੇ, ਜਿਨ੍ਹਾਂ ਨੇ ਹੌਸਲਾ ਅਫਜ਼ਾਈ ਨਾਲ ਮਾਰਗਦਰਸ਼ਨ ਕੀਤਾ। ਅੱਜ ਜਿਸ ਮੁਕਾਮ ਤੇ ਉਹ ਪਹੁੰਚੀ ਹੈ, ਉਹ ਮਾਪਿਆਂ ਦੇ ਆਸ਼ੀਰਵਾਦ ਨਾਲ ਹੀ ਸੰਭਵ ਹੋ ਸਕਿਆ ਹੈ। ਨਵਦੀਪ ਕੌਰ ਘਰ ਦੀ ਆਰਥਿਕਤਾ ਵਿੱਚ ਆਪਣੇ ਪਰਿਵਾਰ ਨਾਲ ਮੁੰਡਿਆਂ ਵਾਂਗਰ ਜ਼ਿੰਮੇਵਾਰੀ ਨਿਭਾ ਰਹੀ ਹੈ। ਉਹ ਪੜ੍ਹਾਈ ਦੇ ਨਾਲ ਨਾਲ ਪਾਰਟ ਟਾਈਮ ਕੰਮ ਵੀ ਕਰਦੀ ਹੈ। ਰਿਜੋ ਐਮੀਲੀਆ ਤੇ ਮੋਦਨਾ ਦੀ ਯੂਨੀਵਰਸਿਟੀ ਤੋਂ Marketing and Organisation of Enterprises the degree ਇੱਕ ਸੌ ਦਸ ਵਿੱਚੋਂ ਇੱਕ ਸੌ ਦਸ ਨੰਬਰ ਲੈ ਕੇ ਟੌਪ ਕੀਤਾ ਹੈ। ਲਗਨ ਤੇ ਸਖਤ ਮਿਹਨਤ ਨਾਲ ਡਾਕਟਰੇਟ ਬਣੀ ਇਸ ਧੀ ਦੇ ਘਰ ਸਮੁੱਚੇ ਭਾਰਤੀ ਭਾਈਚਾਰੇ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਨਵਦੀਪ ਕੌਰ ਦੇ ਪਰਿਵਾਰ ਨੂੰ ਵਧਾਈਆਂ, ਫੁੱਲ ਤੇ ਮਠਿਆਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ।
ਸ਼ੁਰੂ ਕਰਾਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈਗਾ ਨਵਦੀਪ ਕੌਰ ਤੇ ਮੇਰੇ ਮੰਮੀ ਪਾਪਾ ਦਾ ਨਾਮ ਹੈਗਾ ਪਰਵਿੰਦਰ ਸਿੰਘ ਥਿਆੜਾ ਤੇ ਪਰਮਜੀਤ ਕੌਰ ਥਿਆੜਾ। ਮੇਰਾ ਜਨਮ ਪੰਜਾਬ ਦੇ ਪਿੰਡ ਸੀਕਰੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਇਆ ਸੀਗਾ। ਮੈਂ ਚਾਰ ਸਾਲ ਦੀ ਉਮਰ ਤੋਂ ਹੀ ਇਟਲੀ ਆ ਗਈ ਸੀਗੀ। ਅਸੀਂ ਪਿੰਡ ਪੋਵੀਲੀਓ, ਪ੍ਰੋਵਿੰਸ਼ੀਅਲ ਰੇਜੋ ਐਮੀਲੀਆ ਚ ਰਹਿੰਦੇ ਹਾਂ। ਮੈਂ ਆਪਣੀ ਸਾਰੀ ਸਟੱਡੀ ਇੱਥੇ ਇਟਲੀ ਆ ਕੇ ਹੀ ਕੰਪਲੀਟ ਕੀਤੀ, ਅਜ਼ੀਲੋ e università। ਤਾਂ ਮੈਂ ਨਾਲ ਹੀ ਪਾਰਟ ਟਾਈਮ ਕੰਮ ਕਰ ਰਹੀ ਹਾਂ। ਤਾਂ ਮੈਨੂੰ ਡਿਗਰੀ ਹਾਸਿਲ ਹੋਈ ਹੈ ਮਾਰਕੀਟਿੰਗ e organizzazione di impresa ਦੇ ਵਿੱਚ, ਜਿਸ ਦੇ ਵਿੱਚੋਂ ਮੈਂ ਇੱਕ ਸੌ ਦਸ ਤੇ ਇੱਕ ਸੌ ਦਸ ਨੰਬਰ ਲਏ ਆ। ਤਾਂ ਮੇਰੀ ਫੈਮਿਲੀ ਨੇ ਮੇਰੀ ਫੁੱਲ ਸਪੋਰਟ ਕੀਤੀ ਆ ਇਸ ਚੀਜ਼ 'ਚ। ਪੜ੍ਹਾਈ ਹੋਵੇ, ਕੰਮ ਹੋਵੇ, ਹਰ ਇੱਕ ਚੀਜ਼ ਦੀ ਸ਼ੁਰੂਆਤ ਕਰਨ 'ਚ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਆ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਅੱਗੇ ਕਰੋ, ਤਾਂ ਉਹਨਾਂ ਨੂੰ ਸਪੋਰਟ ਕਰੋ ਕਿ ਉਹ ਅਗਾਂਹ ਜਾ ਕੇ ਆਪਣੀ ਲਾਈਫ 'ਚ ਕੁਛ ਬਣ ਸਕਣ, ਉਹ ਡਿਸਾਈਡ ਕਰ ਸਕਣ ਕਿ ਉਹ ਕੀ ਕਰਨਾ ਚਾਹੁੰਦੇ ਕਿ ਕੀ ਨਹੀਂ। ਸਾਰਿਆਂ ਨੂੰ ਇਹੀ ਬੇਨਤੀ ਆ ਮੇਰੀ। Thank you.